ਲਓ ਜੀ ਬਾਈ, ਇੱਧਰ ਪਿਆਜ਼ ਵਾਲੇ ਮੁੰਡਿਆਂ ਨੇ ਵੱਟ ਕੱਢੇ ਪਏ ਆ।
ਦੇਖੀ ਹੱਥ।
ਹਾਂ ਵੀ ਜੱਗਿਆ, ਜਿਹੜਾ ਪਿੱਛੇ ਵਾਲਾ ਮਾਲ ਗੋਭੀ ਬੈਗਰ।
ਚੱਲਦਾ ਕੰਮ ਪੂਰਾ। ਮਸ਼ੀਨ ਨਵੇੜ ਦੇ ਕੰਮ।
ਠੀਕ ਹੈ ਵੀਰੇ, ਠੀਕ ਹੈ।
ਗੋਭੀ ਦਾ ਪੇਸਟ ਸਾਲਾ ਹੋਇਆ ਕਿ ਟਰਾਲਾ ਕੱਢਣਾ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਭੂਰੀ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ
ਹਾਂ, ਵਾਹਿਗੁਰੂ ਜੀ
ਫਤਿਹ।
ਜੀ ਕੀ ਹੈਪੀ ਵੀਰ।
ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਤੇ ਬਾਈ ਚੱਲੀ ਹੈ ਸਾਡੀ ਟੀਮ ਅੱਜ ਸ਼੍ਰੀ Fatehgarh Sahib ਨੂੰ।
ਹਾਂਜੀ,
ਤੇ ਬਾਈ ਪਿੰਡ ਦੇ ਵੀ ਗਏ ਵੀਰ ਆਪਣੇ ਟਰਾਲੀ ਲੈ ਕੇ, ਥੋੜੇ ਸਾਡੇ ਬੰਦੇ ਬਿਜੀ ਤੇ ਫਿਰ ਅਸੀਂ ਸੋਚਿਆ ਵੀ ਚੱਲ ਸ਼ਾਮ ਨੂੰ ਚੱਲਦੇ ਇਕੱਠੇ ਹੋ ਕੇ।
ਸ਼ਾਮ ਨੂੰ ਚੱਲ ਆਏ ਆ ਵੀ ਚਲੋ ਉਹਨਾਂ ਨੇ ਜਦ ਪਿੱਛੇ ਪਹੁੰਚ ਗਏ ਨਾ ਉਹ।
ਅਸੀਂ ਹੁਣ ਫਿਰ ਚੱਲਿਆ ਸਾਡਾ ਮੋਟਰ, ਹਾਂ ਸਾਡਾ ਚੱਲਿਆ ਹੁਣ ਮੋਟਰਸਾਈਕਲ ਵਾਲਾ ਗਰੁੱਪ। ਹੈਪੀ ਨੇ ਬਾਈ ਲੋਈ ਵੀ ਲੈ ਲਈ, ਦਸਤਾਨੇ ਵੀ ਲੈ ਲਈ। ਹੈਪੀ ਇੰਨੀ ਠੰਡ ਮੰਨਦਾ ਯਾਰ ਤੂੰ
ਹੋਰ ਠੰਡ ਬਹੁਤ ਆ ਬਾਈ,
ਕਹਿੰਦਾ ਬਰਫ਼ ਪਈ ਹੋਈ ਹੈ।
ਬਸ।
ਬਰਫ਼ ਪਈ ਏ।
ਬਾਕੀ ਲੱਗਦੀ ਹੈ।
ਮੋਟਰਸਾਈਕਲ ਲੱਗਦੀ ਆ, ਮੋਟਰਸਾਈਕਲ ਲੱਗਦੀ ਆ,
ਤੈਂ ਤਾਂ ਪਿੱਛੇ ਪੈ ਜਾਣਾ ਆਰਾਮ ਨਾਲ।
ਬਾਕੀ ਲੈ ਬਾਈ ਗੱਡੀ ਵੀ ਜਾਣੀ ਦੀ, ਗੱਡੀ ਕਹਿੰਦੇ ਵੀ ਜਾਂਦੀ ਥੋੜੀ ਬਹੁਤ ਪਿੱਛੇ ਖੜਦੀ ਹੈ।
ਬਹੁਤ ਪਿੱਛੇ ਖੜ।
ਮੋਟਰਸਾਈਕਲ ਘੁੰਮ ਘੁਮਾ ਕੇ ਲੰਘ ਵੀ ਜਾਂਦਾ ਸੀ। ਕਈ ਵੀਰਾਂ ਨੂੰ ਫੋਨ ਵੀ ਕਰੇ ਆਏ, ਜਿਹੜੇ ਸਾਡੇ ਵੀਰ ਟਰੈਕਟਰ ਲੈ ਕੇ ਗਏ ਉਹਨਾਂ ਨੇ ਵੀ ਕਰੇ ਆਏ। ਉਹ ਕਹਿੰਦੇ ਵੀ ਸਿਸਟਮ ਸਹੀ ਜਿਹਾ ਨਹੀਂ ਹੈਗਾ ਕਿ ਨਹੀਂ ਪੂਰੀ ਵੀ ਪੁਲਿਸ ਵਾਲੇ ਰੋਕ ਲੈਂਦੇ ਆ।
ਹਾਂ,
ਚਲੋ ਬਾਕੀ ਦੇਖਦੇ ਹਾਲੇ ਸਾਡੀ ਕਿਆ ਸੁਭਾਵਨਾ ਬਣਦੀ ਹੈ। ਇੱਕ ਬੰਦਾ ਹੀ ਲੇਟ ਕਰਾ ਰਿਹਾ ਪੂਰੀ, ਦੱਸ ਕਿਹੜਾ ਬਾਈ?
ਜੱਗਾ।
ਉਹੀ ਲੇਟ ਆਉਂਦਾ ਵਿਆਹ ਨੂੰ ਵੀ ਉਹੀ ਲੇਟ ਆਉਂਦਾ।
ਹਾਂ ਹੁਣ ਜੱਗੇ ਨੇ ਤੈਨੂੰ ਕਿੰਨੇ ਵਜੇ ਕਿਹਾ ਥਾ? ਮੈਂ ਕਿਹਾ ਸਾਢੇ ਚਾਰ ਵਜੇ ਤਿਆਰ ਰਹੀ।
ਪਹਿਲਾਂ ਮੈਂ ਕਿਹਾ ਚੱਲ ਚਾਰ ਕੁ ਵਜੇ ਤਿਆਰ ਰਹੇਗਾ ਨਾ। ਹਾਂ, ਠੀਕ ਹੈ।
ਪੂਰੀ ਤੈਨੂੰ ਕਿੰਨੇ ਵਜੇ ਕਿਹਾ?
ਪੰਜ ਵਜੇ।
ਪੂਰੀ ਨੂੰ ਫੋਨ ਕਰਕੇ ਕਹਿੰਦਾ ਪੰਜ ਵਜੇ ਤਿਆਰ ਰਹੀ। ਦੇ ਲੈ ਪੰਜ ਵਜੇ ਅੱਧਾ ਘੰਟਾ ਹੋ ਗਿਆ। ਹਾਂ ਬਾਈ,
ਹੈ ਨਹੀਂ ਜਾਣੀ, ਕਹਿੰਦਾ ਰਾਤ ਨੂੰ ਚੱਲਦੇ ਜਾਣੀ।
ਕਿੱਦਾਂ ਫਿਰ ਤੈਂ ਲੋਈ ਚੱਕ ਲਈ,
ਰਾਤ ਨੂੰ ਬਾਰਾਂ ਵਜੇ।
ਲੋਹੀਏ ਚੱਕ ਲਈ ਹੋਰ ਕਿਆ, ਠੀਕ ਨੀ।
ਹਥਿਆਰ ਲੈ ਲਿਆ ਕੋਲ ਹੈ।
ਕਿਆ ਪਤਾ ਕਦ ਝਾੜ ਪਾਉਣਾ ਪਵੇ ਜਿਵੇਂ ਠੰਡ ਨੇ ਯਾਰ ਹਵਾ
ਚਲੋ ਬਾਕੀ ਬਾਈ ਹੁਣ ਸਾਰੇ ਪਹੁੰਚੇ ਪਏ ਆ, ਜੱਗੇ ਦੀ ਵੇਟ ਹੋ ਰਹੀ ਹੈ। ਜੱਗੇ ਨੂੰ ਲਾ ਫੋਨ ਯਾਰ ਪੂਰੀ। ਦੇਖ ਟਰੈਕਟਰ ਪਾ ਰਿਹਾ ਕਿੱਥੇ ਆ ਰਿਹਾ।
ਟਰੈਕਟਰ ਹੀ ਬੋਲਿਆ ਉਹਦੇ ਘਰ ਤੇ ਪੰਜ ਵੱਜ ਗਏ।
ਜੱਗੇ ਨੇ ਟਰੈਕਟਰ ਤੇ ਚੱਲ ਹੁਣ।
ਹੂੰ ਟਰੈਕਟਰ ਵੀ ਨਹੀਂ ਜਾਣਾ, ਕੁਛ ਵੀ ਨਹੀਂ ਜਾਣਾ,
ਨਹੀਂ ਜਾਣਾ ਹੁਣ।
ਸਾਲਾ ਜਹਾਜ਼ ਹੀ ਮੰਗਾਉਣਾ ਪਊ।
ਜਹਾਜ਼ ਮੰਗਾਉਣਾ ਪਊਗਾ ਪੂਰੀ ਬਾਈ।
ਉਹਦਾ ਮੰਗਾ ਲੈ
ਮੈਂ ਕਹਾ
ਭਗਵੰਤ ਮਾਨ।
ਹਰਾਮੀ ਹੈ ਬਾਈ ਇਹ ਬੰਦਾ, ਫੋਨ ਚੱਕਦਾ ਨਹੀਂ ਹੈਗਾ।
ਤੈਂ ਲਾਇਆ ਤਾਂ ਹੀ ਬਿਜੀ।
ਫੋਨ ਬਾਈ ਇਹ ਤਾਂ ਨਹੀਂ ਚੱਕਦਾ।
ਦੇਖ ਪਕਾ
ਕੱਲ ਉਹਨੂੰ ਦਵਾ ਕੇ ਲਿਆਂਦਾ ਗੀਜ਼ਰ, ਉਹ ਗੀਜ਼ਰ ਚੱਲੇ ਹੀ ਨਹੀਂ ਹੈਗਾ। ਮਾੜੀ ਕਿਸਮਤ ਪੂਰੀ ਘਰ ਆ ਕੇ।
ਕਿਆ ਪਤਾ ਗੀਜ਼ਰ ਚੱਲਣ ਦੀ ਦੇਖਦਾ ਹੋ ਵੀ ਮੈਂ ਨਹਾ ਲਵਾਂ, ਤਾਂ ਹੀ ਨਹੀਂ ਕਿਤੇ ਲੇਟ ਹੋ ਗਿਆ।
ਚਲਾ ਦਿੰਦੇ ਰੁਪਈਆ ਪੰਜ ਸੌ
ਨਹੀਂ ਬਾਈ ਚੁੱਲ੍ਹੇ 'ਤੇ ਪਾਣੀ ਧਰੇ ਪਾਉਣਾ ਗਰਮ ਹੈ ਪੂਰੀ, ਤਾਂ ਲੇਟ ਹੋ ਗਿਆ।
ਚੱਲੇ ਉਧਰ
ਔਖਾ ਹੋ ਜਾਂਦਾ ਬਾਈ ਤਾਂ ਹੋਣਾ ਗਰਮ ਪਾਣੀ ਵਗੈਰਾ।
ਕਿਤੇ ਗੀਜ਼ਰ ਦੀਆਂ ਮਿੰਨਤਾਂ ਨਾ ਕਰਨ ਲੱਗੇ ਬਾਈ, ਚੱਲ ਪੈ ਮੈਂ ਨਹਾਉਣਾ ਏ।
ਉਹ ਪੂਰੀ ਹੈਪੀ ਕਿਆ ਚੱਕਰ ਹੋਊਗਾ ਬਾਈ, ਮਤਲਬ ਉਹ ਤਿੰਨ ਕੁ ਸਕਿੰਟ 'ਪਾ ਬੰਦ ਹੋ ਜਾਂਦਾ ਹੈ।
ਚਲਾ ਚਲਾ ਦਿੰਦੇ ਰੁਪਈਆ ਪੰਜ ਸੌ ਲੱਗੂ।
ਆਟੋ ਕੱਟ ਮਾ ਦਿੱਕਤ ਹੈ ਬਾਈ ਯਾਰ, ਕਿ ਫੋਰਮੈਨ ਹੈ ਇਹ, ਕੁਛ ਵੀ ਚਲਾ ਸਕਦਾ ਹੈ।
ਹਾਂ,
ਪੂਰੀ ਬਾਈ, ਪੂਰੀ ਦਾ ਪੂਰੀ ਨੇ ਅਜੇ ਇੰਨੀ
ਗੂੰਗੇ ਦੀ ਬੋਲੀ ਗੂੰਗੇ ਦੀ ਆਵਾਜ਼ ਸਮਝਦੀ ਆ, ਹਰੇਕ ਤੇ ਵਾਧਾ ਰੋਕਦਾ ਉਹਨੂੰ।
ਪੂਰੀ ਬਾਈ, ਪੂਰੀ ਨੇ ਅੱਜ ਇੰਨੀ ਸੇਵਾ ਕਰੀ ਨਾ ਆਪਣੇ ਲਾਗ ਬਸ ਜਿੰਨੀ ਆਵੇ ਨਾਲੀਆਂ ਨੂਲੀਆਂ ਇਹ ਵੀ ਸਾਫ਼ ਕਰਤੀਆਂ।
ਉਹ ਸਾਰੀ ਨਾਲੀ ਕੱਢਦੀ
ਹੈ ਵੀ ਕਿੰਨਾ ਟਾਈਮ ਹੋ ਗਿਆ ਤੈਨੂੰ ਦੇਖਦੇ ਨੂੰ ਇਹ ਕੰਮ ਕਰਦੇ ਨੂੰ?
ਪੂਰੀ। ਮੈਂ ਕਹਿੰਦਾ ਜਦ ਇਹ ਹੋਣਾ ਮਤਲਬ ਵੀ ਚੌਦਾਂ ਪੰਦਰਾਂ ਸਾਲ ਦਾ ਜਦ ਤੇ ਲੱਗ ਗਿਆ ਤਾਂ ਨਾਲੇ ਹੁਣ ਇਹਦੇ ਕੋਲ ਦੋ ਜਵਾਕ ਹੋ ਗਏ, ਦੇਖ ਲੈ ਫੇਰ ਦੇਖ।
ਜਦ ਤੇ ਲੱਗ ਗਿਆ ਨਾ ਪੂਰੀ, ਹਲੇ ਵੀ ਹੋਈ ਆ ਪੂਰੀ। ਇਹ ਪੱਕੇ ਏੜੀ ਵਾਲੇ ਹੈ ਪੂਰੀ। ਛੇ ਮਹੀਨੇ ਪਰ
ਹਾਂ, ਤਿੰਨ ਪੰਜ ਛੇ ਮਹੀਨੇ ਤਾਂ ਹੋ ਗਏ
ਪੰਜ ਛੇ ਮਹੀਨੇ ਬਾਅਦ ਸਾਫ਼ ਕਰਨੀ ਪੈਂਦੀ ਹੈ।
ਇਹ ਕੰਧ ਨੂੰ ਸਲਾਬ ਆਉਂਦੀ ਹੈ, ਕੰਧ ਨੂੰ ਸਲਾਬ ਆਉਂਦੀ ਨੇ।
ਤੇ ਸਲਾਬ ਆਈ ਜਾਂਦੀ ਆ, ਪਾਣੀ ਖੜਾ ਰਹਿੰਦਾ।
ਹਾਂ ਬਾਈ, ਇਹ ਵੀ ਗੱਲ ਤੇਰੀ ਪੱਕੀ ਹੈ,
ਪਾਣੀ ਦਾ ਲੈਵਲ ਉੱਚਾ ਹੋ ਜਾਂਦਾ।
ਲੈਵਲ ਉੱਚਾ ਹੋ ਜਾਂਦਾ। ਬਾਕੀ ਪੂਰੀ ਨੂੰ ਲੋੜ ਵੀ ਇੱਧਰ ਪਾਣੀ ਦੀ, ਆਹ ਸਾਈਡ ਵੀ ਪਾਣੀ ਚਾਹੀਦਾ ਹੈ।
ਹਾਂ ਹਾਂ
ਹੈਂ ਓ ਜੀ ਬਾਈ, ਕਹਿੰਦੇ ਫਿਰ ਹੀਲਾ ਹੋਏ ਗਿਆ। ਹਾਂ ਪੂਰੀ
ਹੀਲਾ ਹੋ ਗਿਆ ਜੀ ਹੀਲਾ।
ਹੋ ਗਿਆ ਜੀ, ਹੋ ਗਿਆ।
ਕਿਆ ਬਣਿਆ ਦੱਸੋ ਫਿਰ, ਕਿਹੜੀ ਗੱਡੀ ਮਿਲੀ ਹੈ?
ਗੱਡੀ ਮਿਲੀ ਆ ਹੁਣ ਉਹ ਵਿੱਕੀ ਬਾਈ ਵਾਲੀ।
ਵਿੱਕੀ ਬਾਈ ਕਹਿੰਦਾ ਵੀ ਮੈਂ ਗੱਡੀ ਲੈ ਚੱਲਦਾ, ਇਕੱਠੇ ਹੋ ਜਾਓ। ਤੇ ਅਸੀਂ ਛੇ ਜਾਣੇ ਅਸੀਂ ਆ, ਸੱਤਵਾਂ ਵਿੱਕੀ ਬਾਈ। ਪੂਰੀ ਕਿੰਨੇ ਬਹਿੰਦੇ ਉਹ ਚ?
ਹਾਂ, ਉਹਦੇ 'ਚ ਤਾਂ ਪਏ ਤੇ ਅੱਠ ਸੱਤ ਅੱਠ ਅੱਠ ਨੌ ਜਣੇ ਪਏ ਨੇ।
ਇੰਨੇ ਕੇ ਬਹਿੰਦੇ ਆ ਬੰਦੇ ਪੂਰੇ ਆ ਅਸੀਂ ਹੁਣ, ਕਿਉਂਕਿ ਹੁਣ ਮੋਟਰਸਾਈਕਲ ਨਾਲ ਆਪਾਂ ਸਵਾਦ ਜਾਂਦਾ ਹੁਣ ਹੁਣ ਇਕੱਠੇ ਹੋ ਕੇ ਚੱਲੂਗੇ। ਉੱਦਾਂ ਵੀ ਠੰਡ ਲੱਗਣੀ ਤੀ ਹੈ ਨਾ ਪੂਰੀ।
ਹਵਾ ਲੱਗਣੀ ਸ਼ਾਮ ਨੂੰ, ਹਵਾ ਲੱਗਦੀ।
ਹਾਂ ਪੂਰੀ ਤੂੰ ਟਿਕਟਾਂ ਕੱਢਦਾ ਬਾਈ, ਬੈਗ ਬਾਈ
ਹਾਂ, ਮੈਂ ਕਿਹਾ ਕੱਢ ਟਿਕਟ ਕਿੱਥੇ ਫਿਰ?
ਟਿਕਟ ਕੱਢ ਸੀ ਤੂੰ ਕਿੱਥੇ ਬਾਈ?
ਟਿਕਟ ਇਹ ਚੈੱਕ ਕਰਾ।
ਲਿਆਓ ਬਾਈ ਲਿਆਓ, ਗੱਡੀ ਤਾਂ ਬੈਠਣ ਦੇਣੇ ਆ, ਇੱਕਣ ਨਹੀਂ ਵੜ ਦੇਣੇ ਹੈਗੇ।
ਟਿਕਟ ਲੈਣੀ, ਟਿਕਟ ਵੇਲਾ।
ਟਿਕਟ ਲੱਗਣੀ ਆ।
ਹਾਂ ਟਿਕਟਾਂ ਕਟਾਓ, ਬੜਾ ਵਿੱਚ ਬੈਠੋ।
ਤੂੰ ਵੀ ਕਟਾ, ਤੂੰ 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 ਕਿਆ ਪੜਾਸੀ ਲੱਗਦਾ
ਮੈਂ ਵੀ ਕਟਾਉਂਦਾ, ਮੈਂ ਵੀ ਕਟਾਉਂਦਾ ਬਾਈ, ਮੈਂ ਵੀ ਕਟਾਉਂਦਾ, ਸਾਰਿਆਂ ਨੇ ਕਟਾਉਣੀ ਹੈ।
ਹਾਂ, ਕਹਿੰਦਾ ਤੂੰ ਕਟਾ, ਮੈਂ ਤਾਂ ਮੁਨਸ਼ੀ ਰੱਖਿਆ ਵਾ ਗਾਂ।
ਬਾਈ। ਧੰਨ ਦੇ ਤੇ ਉਹ ਸਾਹਿਬਜ਼ਾਦੇ ਦੇ ਲੱਖ ਛੋਟੇ ਛੋਟੇ ਜਿਨ੍ਹਾਂ ਨੇ ਇਹੋ ਜਿਹੀ ਠੰਡ 'ਚ ਕੁਰਬਾਨੀ ਦਿੱਤੀ ਹੈ ਨਾ।
ਸਹੀ ਗੱਲ ਆ ਬਾਈ।
ਇੰਨੀ ਠੰਡ ਝੱਲਣੀ ਸੌਖੀ ਨਹੀਂ, ਆਪਾਂ ਨੂੰ ਉੜੇ ਖੜੇ ਨੂੰ ਠੰਡ ਲੱਗਦੀ ਆ।
ਬਾਈ ਜਦ ਦੇ ਟਾਈਮਾਂ ਤਾਂ ਮਤਲਬ ਇੰਨੇ ਮਕਾਨ ਮਕੂਨ ਵੀ ਨਹੀਂ ਹੁੰਦੇ ਪੂਰੀ,
ਡੇਢ ਘੰਟਾ ਸਾਨੂੰ ਸੋਚਦੇ ਨੂੰ ਹੋ ਗਿਆ।
ਹਾਂ
ਕਿਉਂਕਿ ਜਦ ਦੇ ਟਾਈਮ ਦਾ ਖੁੱਲਾ ਹੀ ਏਰੀਆ ਤਾਂ ਹਵਾ ਚੱਲਦੀ ਸੀ ਠੰਡੇ ਠੰਡੇ।
ਹਾਂ, ਖੁੱਲਾ ਦੇਖ ਲਾ ਕਿੱਕਣਾ ਮੀਂਹ ਪੈਂਦਾ ਤਾਂ ਦੇਖ ਲਾ
ਉਹੀ ਤਾਂ ਹੈ,
ਬਾਕੀ ਬਾਈ
ਹੁਣ।
ਸਾਨੂੰ ਜਾਣ ਦੀ ਬਿਪਤਾ ਪਈ ਸੀ, ਜਾਣਾ ਕਿੱਦਾਂ।
ਹਾਂ
ਡੇਢ ਘੰਟਾ ਹੋ ਗਿਆ ਆਪਾਂ ਨੂੰ ਸੋਚਦੇ ਨੂੰ।
ਮੋਟਰਸਾਈਕਲ, ਬਾਕੀ ਬਾਈ ਤੁਹਾਨੂੰ ਗੁਰੂ ਘਰਾਂ ਦੇ ਵੀ ਦਰਸ਼ਨ ਕਰਾਉਂਗੇ ਉੱਥੇ ਪਹੁੰਚ ਕੇ।
ਹਾਂ,
ਅੱਜ ਤਾਂ ਕਹਿੰਦੇ ਵੀ ਟਾਈਮ ਜੇ ਕੇ ਪਹੁੰਚ ਕੇ ਇੱਕ ਵਾਰ ਮੱਥਾ ਟੇਕ ਲਈਏ, ਠੀਕ ਨਹੀਂ ਬਾਈ?
ਮੱਥਾ ਤਾਂ ਉਹੀ ਆਪਾਂ ਨੂੰ ਬਾਰਾਂ ਗਿਆਰਾਂ ਇੱਕ ਇੱਥੇ ਹੀ ਟੇਕ
ਹਾਂ ਚਲੋ ਆਪਾਂ ਨੇ ਅੱਜ ਟੇਕ ਲੈਣਾ ਪੂਰੀ ਨਾ ਕਿਸੇ ਵੀ ਤਰੀਕੇ ਨਾਲ।
ਮੱਥਾ ਦਾ ਟੇਕ ਲੈਣਾ। ਮੱਥਾ ਦਾ ਆਇਆ ਫਿਰ ਔਖਾ ਹੋ ਜਾਂਦਾ ਫਿਰ ਲੰਗਰ 'ਚ ਤੇ ਆ ਕੇ ਫਿਰ ਮੁਸ਼ਕਲ ਹੋ ਜਾਂਦਾ।
ਹਾਂ ਬਾਕੀ ਬਾਈ ਜੱਗੇ ਦੀ ਹਲੇ ਵੀ ਵੇਟ ਹੋ ਰਹੀ ਹੈ, ਉਹ ਝੂਠ ਬੋਲਦਾ ਪੂਰੀ। ਕਾਹਦੇ ਪਰ ਹੈ?
ਉਹ ਟਰੈਕਟਰ ਬੋਲਦਾ ਉਹਦਾ,
ਉਹ ਕਹੀ ਜਾ ਰਿਹਾ ਨਹਾ ਰਿਹਾ ਹੈ ਪੂਰੀ, ਕਹਿੰਦਾ ਵੀ ਟਰੈਕਟਰ ਦੀ ਆਵਾਜ਼ ਮੈਨੂੰ ਵਿੱਚ ਨੂੰ ਆਈ ਹੈ।
ਟਰੈਕਟਰ ਦੀ ਆਵਾਜ਼ ਵਿੱਚ ਨੂੰ
ਉਹ ਸੱਚ ਨਹੀਂ ਦੱਸਦਾ, ਉਹਦੇ ਪਰ ਟਰੈਕਰ ਲਾਉਣਾ ਪੈਣਾ ਵੀ ਬੰਦਾ ਪਤਾ ਤਾਂ ਲੱਗੇ ਕਿੱਥੇ ਹੈ। ਲਓ ਜੀ ਬਾਈ, ਗੱਡੀ ਸਾਡੀ ਤਿਆਰ ਆ, ਝੰਡਾ ਦੇਖਦੇ ਹੁਣ ਕਿੱਕਣਾ ਲੱਗੂਗਾ। ਇਹਨੂੰ ਲਾਜਗਾਰਡ ਭਾਈ ਸੋਚ ਕਿੱਧਰ ਲੱਗੂਗਾ ਇਹ, ਮੂਰੇ ਕਿੱਧਰ ਨੂੰ ਬੰਨ ਹੋਊਗਾ ਇਹ।
ਆ ਮੂਹਰੇ ਬੰਦੇ ਇਹਦੇ।
ਇੱਥੇ ਵੱਢ ਹੁੰਦਾ ਇਹ।
ਮੈਂ ਕਿਹਾ ਦੇਖ ਤੁਸੀਂ ਬੰਦੇ ਰਹਿੰਦੇ ਕਿੱਧਰ ਲੱਗਣਾ। ਬਾਕੀ ਆ ਗਏ ਲੋਟ ਹੈ, ਲੋਟ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਲੋਟ ਹੈ।
ਹਾਂ ਪੂਰੀ ਕਿੰਨੇ ਵਜੇ ਚੰਦ ਚੜਿਆ?
ਬਹੁਤ ਵਧੀਆ। ਇਹ ਛੇ ਵਜੇ
ਛੇ ਵਜੇ ਚੜਿਆ ਜੱਗਾ। ਠੀਕ ਹੈ, ਛੇ ਵਜੇ ਚੰਦਰਮਾ ਚੜਿਆ।
ਚੰਦ ਨਹੀਂ ਚੜਿਆ, ਚੰਦਰਮਾ ਚੜਿਆ।
ਚੱਲ ਕੋਈ ਹਾਂ ਨਹੀਂ ਜੱਗੇ, ਝੂਠ ਨਾ ਬੋਲੇ ਕਰ।
ਬਹੁਤ ਕੁਝ ਚੜ ਗਿਆ।
ਮੈਂ ਕਿਤੇ ਲੈ ਕੇ ਕਹਿੰਦਾ ਚਾਰ ਵਜੇ ਕਹਿੰਦਾ ਨਹਾਉਣ ਲੱਗਿਆ ਪਿਆ, ਅਸੀਂ ਵੀ ਕਰਾ ਦੇ ਕੇ।
ਉਹ ਮੈਂ ਸਵਾਰ ਕੇ ਨਾ ਆਇਆ ਯਾਰ।
ਤਾਂ ਸਾਲ ਬਾਅਦ ਨਹਾਉਂਦਾ ਇਹ ਦਿਨਾਂ ਚ, ਤਾਂ
ਨਹੀਂ ਯਾਰ,
ਇਹ ਰੂੜਾ ਰੂੜਾ ਘਸਾਇਆ ਇਹਨੇ।
ਕਰਕੇ ਕਹਿੰਦਾ ਪੰਜ ਛੇ ਜਣੇ ਨਹਾਉਂਦੇ ਇਕੱਠੇ ਹੋ ਕੇ ਘਰ ਦੇ।
ਨਹੀਂ, ਚਾਵਾਂ ਲੈ ਕੇ ਆਉਂਦਾ ਪਹਿਲਾਂ ਇਹਦੇ ਵਾਸਤੇ।
ਸਿੱਧੂ ਝੂਠ ਬੋਲਦਾ ਏ।
ਲੈ ਚਾਵੇਂ ਨਾਲ ਰਗੜਿਆ ਪਹਿਲਾਂ ਇਹ।
ਹੈਪੀ ਦੇ ਲਾ ਵਿਚਾਰਾ ਸਾਜਰੇ ਸਭ ਤੇ ਵੇਲਾ ਆਇਆ ਪਿਆ ਏ।
ਹੋਰ ਮੈਂ ਮੈਂ ਕੰਮ ਨੂੰ ਗਿਆ
ਹੈਪੀ ਦਾ
ਹੈਪੀ ਤਿੰਨ ਵਜੇ ਦਾ ਬੈਠਾ ਤਿਆਰ ਹੋਈ।
ਤਾਂ ਗਿਆ ਨਹੀਂ।
ਹੈਪੀ ਲੋਟ ਬੈਠੇ ਬਈ, ਠੰਡ ਨਹੀਂ ਲੱਗਦੀ?
ਹਾਂ, ਨਾ ਨਾ ਪੂਰਾ ਗਿਆ।
ਪੂਰੀ ਕੁਲਫੀ ਜੰਮਣੀ ਦੀ ਠੰਡ ਬਹੁਤ ਆ ਮੋਟਰਸਾਈਕਲ ਪਾ
ਹੋਰ ਕਿਆ,
ਮੋਟਰਸਾਈਕਲ ਦਾ ਬੁਰਾ ਹਾਲ ਹੈ।
ਬਾਈ।
ਹੁਣ ਤੱਕ ਤਾਂ ਧੀਰੀ ਖੜ ਜਾਣੀ ਸੀ।
ਉਹ ਕਾਹ ਨੂੰ ਜੇ ਬਾਬੇ ਦਾ ਨਾਮ ਲੈ ਕੇ ਤੁਰਪਾ, ਠੰਡ ਕਿੱਥੇ ਲੱਗਦੀ।
ਉਹ ਜਗ੍ਹਾ ਧੁੰਦ ਪੈ ਗਈ ਵੀਰੇ, ਜੇ ਟਾਈਮ ਕੇ ਲੰਘ ਜਾਵੇ ਧੁੰਦ ਨਹੀਂ ਮਿਲਦੀ
ਹੈਲੋ,
ਜੱਗਾ ਬਾਬੇ ਦਾ ਨਾਮ ਲੈ ਕੇ ਨਾ ਆਇਆ ਅੱਜ, ਦੇਖ ਲੈ ਠੰਡ ਲੱਗੀ।
ਹੈਗੀ। ਹੈਂ
ਕਹਿੰਦਾ ਕਿੰਨਾ ਕਰਾ ਕਹਿੰਦਾ ਜੱਗਾ ਜੱਗਾ ਵੀ ਕਿੱਥੇ ਆ।
ਜੱਗਾ ਨਾ ਆਇਆ ਬਾਬੇ ਦਾ ਨਾਮ ਲੈ ਕੇ, ਨੂੰ ਠੰਡ ਲੱਗੀ ਆ। ਮਹੀਨੇ
ਲੱਗੀ ਨਹੀਂ ਬਾਈ ਇਹ
ਕਿੰਨਾ ਕੁ ਤਾੜਦੇ ਆ?
ਬਾਅਦ ਆਇਆ।
ਗੀਜ਼ਰ ਤੇ ਬਗੈਰ ਨਾ ਤਾਂ ਹੈਪੀ ਨਾਲੇ।
ਹੋਰ ਮਹੀਨਾ ਹੋ ਗਿਆ ਨਾ ਇਹਨੂੰ।
ਦੋ ਘੰਟੇ ਦੋ ਬੰਦੇ ਆ, ਇੱਕ ਢਾਂਗ ਉਧਰ ਦੀ ਪਿੱਛੇ ਵਾਲੀ।
ਇਹ ਤਾਂ ਹੈ। ਹਾਂ ਮੈਂ ਕਿ ਚਾਰਜ ਲੱਗ ਗਿਆ, ਮੈਂ ਕਿਹਾ ਗੁੱਲੀ ਜਿਹੀ ਬਹੁਤ ਲਿਆ, ਦੋ ਲੱਗਦੀਆਂ ਇਹ ਚ।
ਹਾਂ ਦੇਖ ਤਾਂ
ਹਾਂ
ਚੱਲ ਚੱਲ ਠੀਕ ਆ, ਕੰਡੇ 'ਤੇ ਸਵਾਰ ਕੇ ਚੜਾ ਲਈ।
ਓ ਭਾਈ ਜੱਗਾ ਬਾਈ ਗਿਆ ਵਾ ਤਾਂ ਫੈਕਟਰੀ 'ਚ ਬਾਲਣ ਦਾ ਗੇੜਾ ਲਾਉਣ, ਉੱਥੇ ਹੁਣ ਬੰਦਾ ਛੱਡ ਕੇ ਆਇਆ ਉੱਥੇ ਤੇ ਤੇ
ਹਾਂ, ਤੂੰ ਮੈਨੂੰ ਪਰਚੀ ਦੀ ਫੋਟੋ ਭੇਜ ਦੇ। ਉਹ ਬਸ ਤਾਂ ਮੈਂ ਤੇ ਕਿਹਾ ਦੋ ਮਿੰਟ ਚ ਆ ਗਿਆ, ਮਸੂਏ ਆ ਗਿਆ, ਪੁਲ ਪਰ ਆ ਗਿਆ।
ਝੂਠ ਬੋਲਦਾ ਤਾ ਨਾ, ਝੂਠ ਬੋਲਦਾ।
ਉੱਪਰ ਤੇ ਵੇਟਿੰਗ 'ਚ ਫੋਨ ਆ ਹੋਇਆ।
ਹੈ
ਕੋਈ ਨਹੀਂ, ਅੱਜ ਕਾਲੀ ਦੇ ਨਾ
ਭਰ ਕੇ ਆਇਆ।
ਗੇੜਾ ਭਰ ਕੇ ਆਇਆ,
ਕਰਨਾ ਹਿਸਾਬ ਕਿਤਾਬ ਮੈਂ ਫੇਰ। ਗੇੜਾ ਭਰ ਕੇ ਬਾਹਰ ਕੱਢ ਕੇ ਆਇਆ, ਖਾਲੀ ਨਹੀਂ ਕਰਿਆ ਇਹ।
ਖਾਲੀ ਕਰਕੇ ਆਇਆ ਹੈ। ਹਾਂ ਜੇ ਤੂੰ ਝੂਠ ਕਾਹਤੇ ਬੋਲਿਆ, ਇੱਕ ਬੋਲਣਾ ਪੈਂਦਾ।
ਉਹ ਇੰਨਾ ਕੁ ਚੱਲਦਾ, ਉਹ ਤੇ ਟਰਾਲਾ ਨਹੀਂ ਤਾਂ ਚੜਨਾ, ਇੱਕ ਸੌ ਵੀਹ ਕੁਇੰਟਲ ਮਾਲ ਤਾਂ ਸੋਖ ਤਾਂ ਤਰਾ ਕੇ ਖੁੰਡ ਤਰਾ ਕੇ ਓਵਰ ਦਾ ਮਾਲ ਇੱਕ ਜਗ੍ਹਾ ਲਾਤਾ, ਹੁਣ ਉਹਨੇ ਖਾਲੀ ਕਰਕੇ ਲਿਆਉਣਾ।
ਨਹੀਂ ਅੱਛਾ ਤਾਂ ਕਰ ਬਸ ਠੀਕ ਹੈ ਭਾਜਾ ਪੂਰੀ ਜਾ ਅਗਲੀ ਵਾਰ ਜਾਣਾ ਨਾ, ਇਹਨੂੰ ਤਿੰਨ ਵਜੇ ਦਾ ਟਾਈਮ ਦੇ ਕੇ ਛੇ ਵਜੇ ਤਿਆਰ ਹੋਈ, ਠੀਕ ਹੈ।
ਦੋ ਕੰਡੇ ਕਰਾਏ ਮੈਂ ਦੋਵਾਂ ਕਿਹਨੂੰ ਕਰਾ ਕੇ ਆਇਆ ਝੱਗਾ? ਹਾਂ ਹਾਂ, ਇਹਦੇ ਤਾਂ ਬਾਹਰ ਨਹੀਂ ਕਰਨਾ।
ਲਓ ਜੀ ਬਾਈ ਨੇੜੇ ਆ ਗਏ ਆ ਨਾ ਪੂਰੇ। ਠੀਕ ਹੈ ਰਿਹਾ ਸਫਰ ਬਾਈ?
ਹਾਂਜੀ ਹਾਂਜੀ।
ਤੇ ਟ੍ਰੈਫਿਕ ਬਾਈ ਉਰੇ ਆ ਕੇ ਫੁੱਲ ਪੈ ਗਈ ਬਾ, ਜਿਹੜੀ ਆ ਗੱਬੇ ਪੱਟੀ ਲਾਈ ਪਈ ਆ ਨਾ ਬਚਾਅ ਬਹੁਤ ਆ, ਇੱਧਰ ਵਾਲੇ ਇੱਧਰ ਆ, ਪਰੇ ਵਾਲੇ ਪਰੇ ਆ। ਆ ਪਹੁੰਚੇ ਗਏ ਆਪਣੇ ਲੰਗਰ ਦੇ ਲਾਗੇ। ਲਓ ਜੀ ਬਾਈ ਗੱਡੀ ਲੱਗ ਗਈ ਟਿਕਾਣੇ। ਬਾਈ ਆਪਣੇ ਟਰੈਕਟਰ ਪਹੁੰਚ ਗਏ
ਟਰੈਕਟਰਾਂ ਦੇ ਵਿਚਾਰੇ ਜਾਮ 'ਚ ਫਸੇ ਵੇ, ਉਹਨਾਂ ਨੂੰ ਰਸਤੇ ਦਾ ਨਹੀਂ ਤਾਂ ਪਤਾ ਨਹੀਂ ਪਚਾ ਆਪਾਂ ਦੇ ਵੀ ਪਹਿਲਾਂ ਦਿਨ ਤੇ ਹੁਣ ਜਿਹੜੇ ਰਸਤੇ ਨੂੰ ਅਸੀਂ ਆਏ।
ਇਹ ਲਓ। ਹਾਂ ਉਹ ਬਾਰਾਂ ਵਜੇ ਦੇ ਪਹੁੰਚੇ ਵੇ, ਉਹ ਵੀ ਬੰਦੇ ਹੈਰਾਨ ਰਹਿ ਗਏ ਵੀ ਬੰਦੇ ਕਿੱਥੇ ਨੂੰ ਆ ਗਏ, ਕਿਹੜਾ ਰੂਟ ਲੱਭ ਲਿਆ ਹੈ ਜਿੰਦੂ ਬਾਈ।
ਹੋਰ ਹੋਰ
ਰਸਤਾ ਵਿੱਕੀ ਬਾਈ ਨੂੰ ਪਤਾ ਨਾ, ਪੇਤੀ ਬੰਦੇ ਫੇਰ ਕੁਛ ਨਹੀਂ ਹੈਗਾ।
ਔਰ ਇੱਕ ਸਾਲ ਦੁੱਧ ਲੈ ਕੇ ਆਉਂਦੇ, ਅੱਜ ਕੀ ਸੇਵਾ ਕਿਸੇ ਹੋਰ ਕੋਲ ਆ ਉਹ ਤਾਂ ਕਰਕੇ।
ਹਾਂ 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 ਫਰਕ ਤਾਂ ਹੈਗਾ ਜਿੰਦੂ, ਤੈਨੂੰ ਪਤਾ ਲੱਗਣਾ ਤਾਂ ਖੋ ਜਾਣਾ ਤਾਂ ਹੈ।
ਲੈ ਅਸੀਂ ਤਾਂ ਪਿੱਛੇ ਹੋਣਾ ਤਾਂ ਅਸੀਂ ਵੀ ਦੋ ਤਿੰਨ ਘੰਟੇ ਤੱਕ ਪੁੱਜਣਾ ਤਾਂ।
ਮੇਰੇ ਮਾਮੇ ਦੀ ਕੁੜੀ ਵਿਆਹੀ ਵੀ ਆ।
ਹੈਪੀ ਨੂੰ ਪਤਾ ਤਾਂ। ਲਓ ਜੀ ਬਾਈ ਇੱਕ ਸਾਈਡ ਆਪਣਾ ਆਹ ਟਰਾਲਾ ਖੜਾ। ਹਾਂ ਮਿੰਦਰ ਬਾਈ ਹਾਂਜੀ ਕਿੱਧਰ? ਇੱਧਰ ਡਿਊਟੀ ਲੱਗੀ ਵੀ ਹੈ। ਹਾਂ ਬਾਈ
ਬਾਈ ਡਿਊਟੀ ਲਾਈ ਵੈਸੇ ਸਾਡੇ ਪਾਸ ਸਮਾਨ ਦੀ ਗੌਰ ਰੱਖਦੇ ਅਸੀਂ, ਸਾਰਾ ਸਮਾਨ ਇਹਦੇ ਅਸਲਾ ਜਿਹੜਾ ਹੈਗਾ।
ਹਾਂ ਟਰਾਲੇ ਦੀ ਟਰਾਲੇ ਦੀ ਡਿਊਟੀ ਬਾਈ ਬਿੰਦਰ ਬਾਈ ਦੀ।
ਹਾਂ
ਪਰੇ ਬੰਦੇ ਪਰੇ, ਇੱਧਰ ਤੁਸੀਂ ਹੈ ਨਾ।
ਹਾਂ, ਜ਼ਿੰਮੇਵਾਰੀ ਬਾਈ ਜਿਹੜੀ ਪਠਾਲ ਤੇ ਬੈਠੇ ਆ, ਜੇ ਇੱਥੇ ਨਾ ਬੈਠਦੇ ਤਾਂ ਕੱਦੂਕਸ ਕਰਨ ਲੱਗ ਜਾਂਦੇ ਤੁਸੀਂ।
ਠੀਕ ਹੈ ਬਾਈ, ਸਖਤ ਡਿਊਟੀ ਇਹ ਤਾਂ ਹੈ।
ਹਾਂ, ਡਿਊਟੀ ਆ, ਡਿਊਟੀ ਬਾਈ ਦੇ ਰਹੇ ਆ ਫਿਰ।
ਬਿੰਦਰ ਬਾਈ ਤੇਰੀ ਵੀ ਕਿੰਨੇ ਟਾਈਮ 'ਚ ਪਹੁੰਚ ਗਏ?
ਦੋ ਘੰਟੇ ਚ
ਮੋਟਰਸਾਈਕਲ ਇੰਨਾ ਖੱਲਿਆ
ਦੋ ਘੰਟੇ ਥੋੜੇ ਹੁੰਦੇ।
ਬਾਈ ਜਾਮ।
ਜਾਮ ਨਹੀਂ, ਲੰਗਰ ਵਾਲੇ ਤਾਂ ਕਰਦੇ ਤੇ ਫਿਰ ਸਾਨੂੰ ਮਾਣ ਨਾਲ ਰੱਖਣਾ ਪੈਂਦਾ ਤਾਂ ਹਰੇਕ ਦਾ।
ਇਹ ਤਾਂ ਹੈ, ਚਾਹ ਮਿਲਦੇ ਰਹੇ।
ਹਾਂ, ਮਿਲਣ ਮਿਲਣੇ ਵਾਲੇ ਦਾ ਤਾਂ ਅੰਤ ਹੀ ਕੋਈ ਨਹੀਂ ਹੈਗਾ ਵੀ ਲੰਗਰ ਵਾਲੇ ਵੀ ਜਾਣਦੇ ਤੇ ਬਾਕੀ ਫਿਰ ਮੋਹਰ ਸਾਡੇ ਕੋਲ ਦੀ, ਤਾਂ ਕਰਕੇ ਥੋੜਾ ਟਾਈਮ ਲੱਗ ਗਿਆ।
ਠੀਕ ਹੈ ਠੀਕ ਹੈ ਬਾਈ, ਠੀਕ ਹੈ ਠੀਕ ਹੈ ਠੀਕ ਹੈ। ਆਹ ਟਰਾਲੀ ਦੀ ਬਾਈ ਇਹਨਾਂ ਨੇ ਨਿਗਾਹ ਰੱਖੀ ਵੀ ਹੈ।
ਬਾਈ ਸਾਰੇ ਬੰਦੇ ਬਦਲ ਬਦਲ ਲੱਗੀ ਜਾਂਦੇ ਆ,
ਉਹਦਾ ਮਸ਼ੀਨ ਮਾ ਧੁੱਪੇ ਕੱਢ
ਕਿਉਂਕਿ ਬਾਈ ਫਿਰ ਵਿੱਚ ਬੰਦਿਆਂ ਨੂੰ ਟਾਈਮ ਮਿਲੀ ਜਾਂਦਾ ਸਾਰਿਆਂ ਨੂੰ। ਜੱਗੇ ਕਿੱਧਰ ਲੱਗ ਗਿਆ ਟਾਈਮ?
ਮੈਂ ਮਸ਼ੀਨ ਪਾ ਬਾਈ ਤਿੰਨ ਟਾਪੇ ਭਰਿਆ।
ਜਿਹੜਾ ਬਾਈ ਆ ਬਚ ਜਾਂਦਾ ਏ, ਪਰ ਇਹ ਗ੍ਰੈਂਡਰ ਮਸ਼ੀਨ ਆ ਜਿਹਦੇ ਚ ਜੱਗੇ ਨਹੀਂ ਕਰਦੇ, ਉਹ ਚ ਪਾ ਦਿੰਦੇ ਆ ਪੱਤੇ।
ਸਾਰੇ।
ਬਾਈ ਸਭ ਤੋਂ ਬਾਰਵਾਂ ਇੱਕ ਟਰੈਕਟਰ ਆਇਆ ਸਾਡਾ, ਬਹੁਤ ਜਾਮ ਚ ਫਸ ਗਿਆ।
ਅੱਕਿਆ ਵਾ ਬੰਦਾ ਵੀ
ਹੈ ਬੰਦਾ ਵੀ ਗਿਆ ਬਾਈ।
ਪਿੱਛੇ ਮੋਟਰਸਾਈਕਲ ਆ ਗਿਆ, ਪਿੱਛੇ ਮੋਟਰਸਾਈਕਲ ਆ ਗਿਆ।
ਹਾਂ ਵੀ ਜੱਗਿਆ, ਜਿਹੜਾ ਪਿੱਛੇ ਵਾਲਾ ਮਾਲਕ ਉਹ ਵੀ ਬੈਗਰ।
ਚੱਲਦਾ ਕੰਮ ਪੂਰਾ। ਮੈਂ ਮਸ਼ੀਨ ਨਵੇੜਦੀ ਕੰਮ।
ਠੀਕ ਹੈ ਵੀਰੇ, ਠੀਕ ਹੈ।
ਗੋਭੀ ਦਾ ਪੇਸਟ ਸਾਲਾ
ਬਾਕੀ ਬਾਈ ਇੱਧਰ ਫੋੜ ਨੂੰ ਵੀ ਲਾ ਰਹੇ ਟਿਕਾਣੇ ਪਰ, ਕਿਉਂਕਿ ਇੱਕ ਵਾਰ ਸੈਟਿੰਗ ਜੀ ਹੋ ਜਾਵੇ ਫਿਰ ਕੰਮ ਲੋਟ ਹੈ।
ਪੱਤਾ ਚਕਾਏ ਦਿੱਤਾ ਉਹ ਮੇਰੀ ਪੱਤਾ
ਲਓ ਜੀ ਬਾਈ ਇੱਧਰ ਪਿਆਜ਼ ਵਾਲੇ ਮੁੰਡਿਆਂ ਨੇ ਵੱਟ ਕੱਢੇ ਪਏ ਆ।
ਭੇਜਣਾ ਨਹੀਂ ਭੇਜਣਾ ਨਹੀਂ।
ਹਾਂ ਲੱਗੇ ਹੋਇਆ ਬਾਈ।
ਇਹ ਬਾਈ ਕੱਲ ਦੀ ਆਈ ਵੀ ਸੰਗਤ,
ਹੋਰ ਕੱਲ ਦੀ ਫਿਰ ਜਗ੍ਹਾ ਵੀ ਘੇਰੀ ਆ ਕੇ ਜਗ੍ਹਾ ਸਾਂਭੀ ਬਾਈ।
ਟਰਾਲੀਆਂ ਟਰੋਲੀਆਂ ਬਾਈ ਇਹਨਾਂ ਨੇ ਕਾਬੂ ਕਰੀਆਂ।
ਜਿਹੜਾ ਹਿਸਾਬ ਨਾਲ ਸੰਗਤ ਆ ਰਹੀ ਹੈ ਸੇਵਾ ਜਗ੍ਹਾ ਹੀ ਸਾਂਭਣੀ ਔਖੀ ਸੀ, ਠੀਕ ਨੀ?
ਨਾ ਸਹੀ ਗੱਲ ਆ,
ਤਾਂ ਕਰਕੇ ਫਿਰ
ਪਿਛਲੀ ਵਾਰ ਜਗ੍ਹਾ ਮਿਲ ਵੀ ਗਈ ਸੀ, ਇਸ ਵਾਰ ਤਾਂ ਇਹਨਾਂ ਨੇ ਪਹਿਲੇ ਟਾਈਮ ਮੁਸ਼ਕਲ ਆਏ ਵੇ
ਹੁਣ ਤੁਸੀਂ ਆਏ ਆ ਆਰਾਮ ਨਾਲ, ਟਰਾਲੀਆਂ ਤਾਂ ਲੱਗ ਗਈਆਂ, ਲੜੇ ਨੀ ਕਿਸੇ ਨਾਲ, ਕੁਝ ਨਹੀਂ ਹੋਇਆ,
ਇਹ ਤਾਂ ਹੈਗਾ।
ਜਗ੍ਹਾ ਕਿੱਥੇ ਇੱਥੇ ਮਿਲਦੀ ਆ।
ਵਧੀਆ ਰਹੇ ਬਾਈ, ਸਾਨੂੰ ਜਗ੍ਹਾ ਮਿਲ ਗਈ।
ਜਗ੍ਹਾ ਦਾ ਔਖਾ ਤਾਂ ਬਾਈ।
ਸੇਵਾ ਕਰਾਉਣਾ ਹੋਇਆ
ਹਾਂਜੀ ਹਾਂਜੀ ਸਰ,
ਚੱਲਦਾ ਹੀ ਨਹੀਂ ਕੰਮ ਮਾਰੋ ਮਾਰ।
ਤੁਸੀਂ ਕਿਆ ਕਰੀ ਜਾਂਦੇ? ਟੋਕਾ ਹੀ ਕਰੀ ਜਾਂਦਾ ਏ।
ਅਸੀਂ ਫੁੱਲ ਜਿਆਦਾ ਆਹ ਉੱਪਰ ਤੇ ਪੱਤੇ ਤਾਰਦੇ ਲਿਬੜੇ ਲਿਬੜੇ ਜੇ।
ਅੱਛਾ ਪੂਰੀ ਇਹ ਬਾਰਵਾਂ ਆਪਾਂ ਨੂੰ ਚੱਕਣੇ ਪੈਣੇ ਨਾ, ਥੈਲੇ 'ਚ ਪਾ ਕੇ ਘਰ ਨੂੰ ਲੈ ਜੇ, ਡੰਗਰਾਂ ਦੇ ਕੰਮ ਆਏ ਨੇ ਜਾਣ ਲੱਗੇ,
ਹਾਂ, ਫਿਰ ਆਏ ਦੱਸਦੇ ਪੱਲੀ ਨਾਲ ਲਿਆਉਣੀ ਤੇ ਉਹ ਮਸ਼ੀਨ ਸਾਲੀਆਂ ਇਹੋ ਜਿਹੀਆਂ ਲਿਆਉਂਦੇ ਕਈ ਵਧੀਆ ਆ ਮਸ਼ੀਨਾਂ ਇੱਕੋ ਚੱਕ ਲਿਆਏ ਹੈ ਨਾ ਕੱਲ ਦਾ ਆਇਆ ਬਾਈ।
ਪੱਲੀਆਂ ਨਾਲੇ ਲਿਆਉੜਦੀਆਂ। ਕਾਕੇ ਬਾਈ ਕਿਆ ਹਾਲ ਹੈ? ਕਾਕੇ ਬਾਈ ਅੱਜ ਅੱਜ ਆ ਕੱਲ ਦਾ ਆਇਆ ਮੈਂ ਸਭ ਤੋਂ ਪਹਿਲੇ ਤੇ ਸਰਵਿਸ ਕਰਾਇਆ।
ਹਾਂ।
ਠੀਕ ਹੈ ਠੀਕ ਹੈ।
ਸੱਤ ਦਾ ਸੁਣਾ ਕੇ ਕੱਲ ਦੀ ਦਿਹਾੜੀ ਨਹੀਂ ਆਉਣੀ ਸਾਰੇ ਨੇ।
ਹਾਂ ਬਾਈ ਠੀਕ ਚੱਲਦਾ ਕੰਮ
ਆਹ ਇੱਕ ਨੰਬਰ। ਹੁਣ ਮੈਂ ਆਪਣਾ ਕੰਮ ਜਾਂ ਸਮੇਟ ਸਮੂਟ ਕੋ ਤੇ ਗਾਜਰਾਂ ਗੁਜਰ ਵਾਲਾ ਹੋਵੇ
ਬਾਈ? ਆਪਣੇ ਸਾਰੇ ਟਰੈਕਟਰ ਟਰਾਲੀਆਂ ਗੱਡੀਆਂ ਪਹੁੰਚ ਗਈਆਂ, ਫਾਈਨਲ ਹੋ ਗਿਆ,
ਪਹੁੰਚ ਗਿਆ, ਫਾਈਨਲ ਲਾਈਨ ਟਿਕਾਣੇ ਲੱਗ ਗਏ। ਬਾਕੀ ਜਿਨ੍ਹਾਂ ਨੇ ਹੁਣ ਆਈ ਜਾਣਾ ਮਗਰ ਤੇ ਤੁਰੇ ਪਏ, ਉਹਨਾਂ ਨੇ ਵੀ ਪਹੁੰਚ ਹੀ ਜਾਣਾ।
ਟੈਨਸ਼ਨ ਫਰੀ ਨਾ? ਠੀਕ ਹੈ
ਹੁਣ ਹੁਣੇ ਥੋੜਾ ਜਿਹਾ ਰਸ ਗਿਆਰਾਂ ਬਾਰਾਂ ਵਜੇ ਤੱਕ, ਉਹ ਤੋਂ ਬਾਅਦ ਫ੍ਰੀ ਜਾ ਹੋ ਜਾਣਾ ਸਾਰਾ ਕੁਝ।
ਨਾ, ਠੀਕ ਹੈ ਠੀਕ ਹੈ ਬਾਈ,
ਫਿਰ ਸਾਰਿਆਂ ਨੇ ਟਿਕਾਣੇ ਟਿਕਾਣੇ ਲੱਗੀ ਜਾਣਾ। ਉਸ ਉੱਧਰ ਬਸੀ ਪਠਾਣਾ ਵਾਲਾ ਰੋਡ ਬੰਦ ਕਰਕੇ ਨਾ ਸਾਰੇ ਇੱਧਰ ਨੂੰ ਭੇਜਤੇ ਉਹਨਾਂ ਨੇ। ਬਸੀ ਤੇ ਵੀ ਇੱਧਰ ਨੂੰ ਭੇਜੀ ਜਾਂਦੇ ਆ, ਜਿਹੜੇ ਚੁੰਨੀ ਵਾਲੇ ਉਹ ਵੀ ਇੱਧਰ ਨੂੰ ਆਉਂਦੇ ਆ।
ਠੀਕ ਹੈ ਠੀਕ
ਇੱਧਰਲੀ ਸਾਈਡ ਜਾਮ ਲੱਗ ਗਿਆ ਬਹੁਤ ਬੜਾ।
ਸਹੀ ਹੈ ਬਾਈ।
ਪਾਰਕਿੰਗਾਂ ਵੀ ਇੱਧਰ ਆ ਵੱਧ, ਤਿੰਨ ਚਾਰ ਪਾਰਕਿੰਗਾਂ ਤਾਂ ਪਿੱਛੇ ਹੈ, ਇੱਕ ਇੱਥੇ ਬੜੀ ਜੋਤੀ ਸਰੂਪ ਦੇ ਨਾਲ ਬਣਾਈ ਵੀ ਹੈ।
ਉਹਦੇ ਕਰਕੇ ਉਹਦਾ ਹੀ ਚੱਕਰ ਆ ਬਾਈ।
ਹਾਂ, ਉਹਦੇ ਕਰਕੇ ਸਾਰੀ ਗੱਡੀ ਇੱਧਰ ਆ ਗਈ,
ਬਾਕੀ ਬਾਈ ਜਿਹੜਾ ਆਪਣਾ ਲੰਗਰ ਹੈ ਸਾਹਮਣੇ ਹੰਸਾਲੀ ਵਾਲਾ ਡੇਰਾ ਉਹਦੇ ਸਾਹਮਣੇ ਹੈ, ਹੰਸਾਲੀ ਵਾਲੇ ਡੇਰੇ ਦੇ ਸਾਹਮਣੇ ਬਾਈ ਆਏ ਨੂਰ ਮਹਿਲ।
ਐਨ ਸਾਹਮਣੇ ਲੱਗਣਾ।
ਨੂਰ ਮਹਿਲ ਆ ਬਾਈ।
ਹਾਂ, ਨੂਰ ਮਹਿਲ।
ਨੂਰ mahal ਹੋਟਲ।
ਨੂਰ mahal. ਬਾਈ ਦੋਹਾਂ ਸਾਈਡ ਨੂੰ ਟਰਾਲੀਆਂ ਟਰਾਲੀਆਂ ਵਿੱਚ ਨੂੰ ਜਗ੍ਹਾ ਬਣਾ ਕੇ ਲੰਘਣਾ ਪੈਂਦਾ ਦੇਖੋ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਉਹ ਆ ਗਏ।
ਅੱਛਾ ਇਹ ਮਹਾਰਾਜ ਸੱਚੇ ਪਾਤਸ਼ਾਹ,
ਆ ਜਾ ਜੱਗਾ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਕਿੰਨਾ ਟਾਈਮ ਹੋ ਗਿਆ? ਮੈਂ ਤਾਂ ਸਾਢੇ ਗਿਆਰਾਂ ਵਜੇ।
ਪੂਰੀ ਬਾਈ ਹੋ ਗਏ ਦਰਸ਼ਨ?
ਬਾਈ ਲਾਜ ਰੱਖ ਲਈ ਬਾਬੇ ਨੇ, ਦਰਸ਼ਨ ਕਰਨ ਆਏ ਤੇ ਦਰਸ਼ਨ ਹੋ ਗਏ।
ਹਾਂ ਜੱਗੇ ਬਾਈ ਹੋ ਗਏ ਦਰਸ਼ਨ?
ਹੋ ਗਏ ਜੀ, ਹੋ ਗਏ, ਸੁਣ ਲਈ ਮਹਾਰਾਜ ਨੇ। ਮੈਂ ਤੇ ਨਹੀਂ ਦੀ ਹੈਗੀ ਤੇ ਜਿੱਕਣਾ ਕੱਖ ਤਾਂ
ਪੂਰਾ ਪੂਰਾ ਟਾਈਮ ਦਾ
ਉਧਰ ਅੰਦਰ ਵੜ ਕੇ ਉਧਰ ਬੰਦ ਹੋ ਗਿਆ।
ਜਦੇ ਬੰਦ ਹੋ ਗਿਆ।
ਪੂਰਾ ਪੂਰਾ ਟਾਈਮ ਪਰ ਮਹਾਰਾਜ ਦੇ ਬਾਈ ਦਰਸ਼ਨ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਬਾਈ ਸਾਰੇ ਸੰਸਾਰ ਦਾ ਭਲਾ ਕਰੀ। ਬਾਕੀ ਬਾਈ ਧੁੰਦ ਬਹੁਤ ਪੈ ਗਈ, ਧੁੰਦ ਬਹੁਤ ਪੈ ਗਈ ਪੂਰੀ ਕਿਲ।
ਹਾਂ, ਤਾਂ ਇਹਦੇ ਸਕਰੀਨ ਦਿਖਾ ਦੇ ਬਾਬਿਆਂ ਦੀ।
ਆਹ ਦੇਖੋ ਬਾਈ, ਬਾਕੀ ਬਾਬਾ ਜੀ ਦੀ ਫੋਟੋ ਬਾਈ ਆ ਸਾਈਡ। ਬਾਕੀ ਇੰਨੀ ਧੁੰਦ ਪੈ ਗਈ ਬਾਈ, ਨੇੜੇ ਤੇ ਵੀ ਗੁਰਦੁਆਰਾ ਨਹੀਂ ਦਿਖਦਾ, ਦੂਰ ਤੇਰਾ ਜ਼ਮੀਨ ਦਿਖਦਾ ਹੈਗਾ ਪੂਰੀ। ਹੈ
ਬਹੁਤ ਧੁੰਦ ਬਹੁਤ ਆ ਗਈ ਨਾ, ਧੁੰਦ ਕਰਕੇ ਦੇਖਦਾ ਨਹੀਂ।
ਹਾਂ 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 ਦੇਖ ਲਓ ਬਾਈ, ਕੁਛ ਨਹੀਂ ਦਿਖਦਾ ਹੈਗਾ, ਨੇੜੇ ਨੇੜੇ ਹੀ ਦਿਖਦਾ ਹੈ। ਲਓ ਜੀ ਬਾਈ, ਦੀਵਾਨ ਟੋਡਰਮਲ ਦੀ ਹਵੇਲੀ ਚ ਆਈ ਹੈ। ਇਹਨਾਂ ਦਾ ਵੀ ਸਿੱਖ ਧਰਮ 'ਚ ਬਾਈ ਬਹੁਤ ਯੋਗਦਾਨ ਹੈ।
ਤੇ ਦੇਖੋ ਹਵੇਲੀ ਦਾ ਕਿੱਦਾਂ ਦਾ ਕੰਡੀਸ਼ਨ ਆ। ਆਜੋ ਵੀਰ ਅੱਗੇ ਨੂੰ।
ਆ ਬੇੜੀ ਹੈ।
ਬਾਈ ਬਹੁਤ ਵੱਡਾ ਯੋਗਦਾਨ ਆ ਸਿੱਖ ਧਰਮ ਵਿੱਚ ਇਹਨਾਂ ਦਾ ਵੀ, ਦੀਵਾਨ ਟੋਡਰਮੱਲ।
ਨਾ ਦੇ ਲਾ ਉਰੇ ਵੀ ਤਰਨਦੀਪ ਤਾਂ।
ਬਾਕੀ ਸ਼ਾਮ ਦਾ ਟਾਈਮ ਆ ਬਾਈ, ਧੁੰਦ ਬਹੁਤ ਪਈ ਵੀ ਆ।
ਇਹ ਦੁਬਾਰੇ ਉੱਪਰ ਚੜ੍ਹਨੇ ਵਾਸਤੇ।
ਜਾ ਥੱਲੇ ਦੇਖ ਕੇ ਮਾੜਾ ਜਿਹਾ।
ਥੱਲੇ ਥੱਲੇ ਵੜਦੇ ਆ।
ਨਾ ਨਾ ਥੱਲੇ ਪੈਰ ਆਪਣਾ ਥੱਲੇ ਕੱਚੇ 'ਚ ਗਿਰ ਨਾ ਜਾਇਓ।
ਦੇਖ ਕੇ ਆਈ ਬਾਈ ਜੱਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਆ ਜਾ ਪੂਰੇ, ਆ ਜਾ।
ਅਰੇ ਬਾਤ ਜੱਗੇ ਖੜੇ ਕਰੇ ਵੇ।
ਸਾਰਾ ਕੁਝ ਦੇਖ ਲੈ, ਲਿਖਿਆ ਪਿਆ ਕੱਲੀ ਕੱਲੀ ਆ। ਉਹ ਦੇਖ ਕਿਆ ਚੀਜ਼ ਹੈ। ਆ ਜਾ।
ਬਾਹਰ ਨਹੀਂ ਆਏਗੀ।
ਬਾਂਸੇ ਦੁਬਾਰਾ ਤਿਆਰ ਹੋਣ ਲੱਗੀ ਤੀ। ਲਓ ਜੀ ਬਾਈ, ਅੰਦਰ ਆਏ ਹਵੇਲੀ ਦੇ।
ਕਿੰਨੇ ਕਿੰਨੇ ਦਾ ਨਹੀਂ ਹੈ ਨਾ।
ਨੀਵਾਂ ਜਮਾਂ ਹੀ। ਦੇਖੋ ਬਾਈ, ਉੱਪਰ ਹੱਥ ਲਾਦਾ ਕਿੱਦਾਂ ਦੀ ਇੱਟਾਂ ਸਰੰਦੀ ਹੈ ਪੂਰੀ।
ਆ ਦੇਖ ਲੈ ਪਹਿਲੇ ਥੱਲੇ।
ਹਾਂ, ਲੰਘਣ ਨੂੰ।
ਹਮ, ਬਹੁਤ ਨੀਵੇਂ ਨੀਵੇਂ ਆ।
ਲੋ ਬਾਈ, ਇੱਧਰ ਨੂੰ ਵੀ ਤੁਹਾਨੂੰ ਦਿਖਾ ਲਿਆਂਦੇ ਆ। ਹੂੰ ਦੇਖੋ, ਕਹਿਣ ਦਾ ਭਾਵ ਵੀ ਥੋੜੀ ਸਾਂਭ ਨਹੀਂ ਹੋਈ।
ਆ ਆ ਗਿਆ ਜੀ ਤੇ।
ਉਰੇ ਵੀ ਹੈਗਾ ਤਾਂ ਕੁਛ ਬਾਈ ਹੈ ਪੂਰੀ।
ਹਾਂ ਹਾਂ।
ਕਹਿਣ ਦਾ ਭਾਵ ਵੀ ਸਾਂਭ ਨਹੀਂ ਹੋਈ ਬਾਈ ਇਸ ਚੀਜ਼ ਦੀ, ਮਤਲਬ ਕੰਧਾਂ ਕੁੰਧਾਂ ਗਿਰ ਗਈਆਂ।
ਸਾਹਬ ਨਹੀਂ ਹੋਈ ਹੈਗੀ, ਦੇਖ ਲੈ। ਹਾਂ,
ਜਿਹੜੇ ਹਿਸਾਬ ਨਾਲ ਉਹਨਾਂ ਦਾ ਯੋਗਦਾਨ ਤਾਂ ਇਹ ਚੀਜ਼ ਦੀ ਵੀ ਸਾਂਭ ਹੋਣੀ ਚਾਹੀਦੀ ਸੀ ਨਾ ਪੂਰੀ, ਕਿ ਨਹੀਂ?
ਸਾਂਭ ਹੋਣੀ ਚਾਹੀਦੀ ਸੀ ਇਹਦੀ ਵੀ ਬਾਈ। ਹਾਂ ਹਾਂ।
ਇਹ ਤਾਂ ਮੇਨਟੇਨੈਂਸ ਨਾਲ ਦੀ ਨਾਲ ਹੋਈ ਜਾਵੇ ਤਾਂ ਠੀਕ ਹੈ।
ਆ ਦੇਖ ਕਿਹੜਾ ਪੱਥਰ ਕੱਟ ਕੱਟ ਕੇ ਲਾਇਆ ਹੋਇਆ ਹਨਾ।
ਸਹੀ ਗੱਲ ਆ ਬਾਈ।